ਇਹ ਜਿਹੜੇ ਬੀਜ ਨੇ, ਇਹ ਗੇਮ ਚੇਂਜਰ ਨੇ। ਇਹਨਾਂ ਨੇ ਤੁਹਾਡੀ ਸਾਰੀ ਗੇਮ ਚੇਂਜ ਕਰਕੇ ਰੱਖ ਦੇਣੀ ਹੈ। ਜਿਹੜਾ ਕਮਜ਼ੋਰੀ ਵਾਲਾ ਚੈਪਟਰ ਹੈ ਨਾ ਤੁਹਾਡਾ, ਉਹਨੂੰ ਸਦਾ ਲਈ ਫਿਨਿਸ਼, ਜਿਹਨੂੰ ਫੁੱਲ ਸਟਾਪ ਨਹੀਂ ਕਹਿੰਦੇ, ਫੁੱਲ ਸਟਾਪ ਲਾ ਤਾ, ਬਿੰਦੀ ਲਾ ਤੀ, ਉਹ ਫੁੱਲ ਸਟਾਪ ਲਾ ਦੇਣਾ ਇਹਨਾਂ ਨੇ।
ਜੀ, ਜੀ, ਜੀ।
ਇੰਨੇ ਕੁ ਬੀਜ ਜੇ ਤੁਸੀਂ ਲੈਣੇ ਸ਼ੁਰੂ ਕਰ ਦਿਓ ਨਾ, ਤੇ ਜਿਹੜੀ ਤੁਹਾਡੀ ਗੱਡੀ ਕਰੰਟ ਛੱਡ ਗਈ ਹੈ, ਜਿਹੜੀਆਂ ਤੁਸੀਂ ਸੈਲਫਾਂ ਮਾਰ ਮਾਰ ਕੇ ਥੱਕ ਗਏ ਹੋ, ਗੱਡੀ ਸਟਾਰਟ ਹੋਣ ਦਾ ਨਾਂ ਨਹੀਂ ਲੈਂਦੀ। ਕਈਆਂ ਮੇਰੇ ਵੀਰਾਂ ਨੇ ਵਿਆਹ ਤੋਂ ਪਹਿਲਾਂ ਹੀ ਆਪਣੀਆਂ ਜਿਹੜੀਆਂ ਸੈਲਫਾਂ ਦੇ ਦੰਦੇ ਘਸਾ ਲਏ, ਘੁੱਗੀਆਂ ਘਸਾ ਲਈਆਂ, ਸਭ ਕੁਛ ਇਹਨੇ ਬਦਲ ਕੇ ਰੱਖ ਦੇਣਾ ਲਾਈਫ ਦਾ। ਜਿੱਦਾਂ ਕਹਿੰਦੇ ਨੇ ਵੀ ਕਾਇਆ ਕਲਪ ਕਰਕੇ ਰੱਖਤਾ, ਵੀ ਦਿਸ ਤੋਂ ਦੈਟ ਹੋ ਗਿਆ ਤੇ ਦੈਟ ਤੋਂ ਦਿਸ ਹੋ ਗਿਆ, ਉਹ ਸਿਸਟਮ ਹੋ ਜਾਣਾ ਬਿਲਕੁਲ। ਸਾਡੇ ਪੰਜਾਬ ਨਾਲ ਹੋ ਕੀ ਰਿਹਾ? ਜਿੰਨਾ ਕੁ ਮਿਸਯੂਜ਼ ਇਸ ਵੇਲੇ ਦੇਸੀ ਦਵਾਈਆਂ ਦਾ, ਦੇਸੀ ਨੁਸਖਿਆਂ ਦਾ ਹੋ ਰਿਹਾ, ਓਨਾ ਮੈਂ ਕਹਿੰਦਾ ਕਿਤੇ ਵੀ ਨਹੀਂ ਹੋ ਰਿਹਾ। ਯੂਥ ਇਹ ਬਹੁਤ ਇੰਟੈਲੀਜੈਂਟ ਹੈ, ਬਸ ਉਹਨੂੰ ਮਿਸਗਾਈਡ ਕੀਤਾ ਜਾ ਰਿਹਾ। ਸਿੰਪਲ ਜਿਹੀ ਗੱਲ ਹੈ, ਜੇ ਤੁਹਾਡੇ ਦਿਮਾਗ 'ਚ ਕੋਈ ਵਹਿਮ ਇੱਦਾਂ ਦਾ ਆ ਜਾਂਦਾ, ਉਹ ਵਹਿਮ ਨੂੰ ਦੂਰ ਕਰਨ ਲਈ ਤਿੰਨ ਟੈਸਟ ਹੁੰਦੇ ਨੇ ਜਿਹੜੇ ਮੈਂ ਹਮੇਸ਼ਾ ਦੱਸਦਾ ਵਾਂ ਵੀ ਇਹ ਟੈਸਟਾਂ ਨਾਲ ਤੁਹਾਡਾ ਇੰਨਾ ਲਗਾਵ, ਇੰਨਾ ਜ਼ਿਆਦਾ ਪਿਆਰ ਕਿਉਂ ਹੈ? ਮੈਂ ਉਹਨਾਂ ਨੂੰ ਕਹਿੰਦਾ ਵਾਂ ਸਿੰਪਲ ਜਿਹੀ ਗੱਲ ਵੀ ਜਿਹੜਾ ਡਾਇਗਨੋਜ਼ ਹੈ, ਡਾਇਗਨੋਜ਼ ਕਰਨਾ ਕੀ ਹੈ? ਆਪਾਂ ਇੱਥੋਂ ਕਿਸੇ ਵੀ ਐਡਰੈਸ 'ਤੇ ਜਾਣਾ, ਮੰਨ ਲਓ ਚੰਡੀਗੜ੍ਹ ਜਾਣਾ, ਦਿੱਲੀ ਜਾਣਾ, ਕਿਸੇ ਵੀ ਪਤੇ 'ਤੇ ਜਾਣਾ, ਉਹ ਸਾਨੂੰ ਪਤਾ ਹੋਣਾ ਵੀ ਜ਼ਰੂਰੀ ਹੈ ਨਾ। ਅਸੀਂ ਗੱਡੀ ਦੀ ਸੈਲਫ ਮਾਰ ਕੇ ਘੁੰਮੀ ਥੋੜ੍ਹਾ ਜਾਵਾਂਗੇ। ਹਨੇਰੇ 'ਚ ਸੋਟੀ ਨਹੀਂ ਮਾਰਦੇ, ਕਹਿੰਦੇ ਜੇ ਲੱਗ ਗਿਆ ਤੇ ਤੀਰ ਤੇ ਨਾ ਲੱਗਿਆ ਤੇ ਤੁੱਕਾ। ਉਹ ਤੁੱਕੇ ਨਹੀਂ ਲਾਉਂਦੇ ਆਪਾਂ, ਆਪਾਂ ਡਾਇਗਨੋਜ਼ ਕਰਦੇ ਹਾਂ। ਡਾਇਗਨੋਜ਼ ਜਿਹੜਾ ਉਹ ਕੀ ਹੈ? ਉਹ ਚਾਬੀ ਹੈ ਤੁਹਾਡੇ ਰੋਗ ਦੀ। ਉਹ ਚਾਬੀ ਹੋਏਗੀ ਤੇ ਤਾਲਾ ਖੁੱਲ੍ਹੇਗਾ ਨਾ। ਕਿਤੋਂ ਵੀ ਤੁਸੀਂ ਆਪਣਾ ਟੈਸਟ ਕਰਾਓ, ਤੁਸੀਂ ਇੰਡੀਆ 'ਚ ਨਹੀਂ ਬੈਠੇ, ਤੁਸੀਂ ਕਿਸੇ ਹੋਰ ਕੰਟਰੀ 'ਚ ਬੈਠੇ ਹੋ, ਪੂਰੇ ਵਰਲਡ 'ਚ ਕਿਤੋਂ ਵੀ ਟੈਸਟ ਕਰਾਓ, ਟੈਸਟ ਦੀ ਰਿਪੋਰਟ, ਇੱਕੋ ਗੱਲ ਹੈ ਵੀ ਟੈਸਟ ਦੀ ਰਿਪੋਰਟ ਸ਼ਰਤ ਇਹ ਵੇ ਕਿ ਠੀਕ ਹੋਣੀ ਚਾਹੀਦੀ ਹੈ। ਹੇਰਾਫੇਰੀ ਦੀ ਗੱਲ ਸੁਣਾਉਣ ਲੱਗਾ ਰਿਪੋਰਟਾਂ ਦੇ ਵਿੱਚ। ਸਾਡੇ ਨਾਲ ਕੀ ਹੁੰਦਾ ਮੋਸਟਲੀ ਵੀ ਜਿਹੜੀਆਂ ਰਿਪੋਰਟਾਂ ਸਾਡੇ ਪੇਸ਼ੈਂਟ ਲੈ ਕੇ ਆਉਂਦੇ ਨੇ, ਉਹ ਡਾਕਟਰਾਂ ਨੇ ਕਰਾਈਆਂ ਹੁੰਦੀਆਂ। ਉਹ ਡਾਕਟਰਾਂ ਦੀਆਂ ਕੀਤੀਆਂ ਰਿਪੋਰਟਾਂ ਜਦੋਂ ਅਸੀਂ ਉਹਨਾਂ ਨੂੰ ਦੁਬਾਰਾ ਚੈੱਕ ਕਰਾਉਂਦੇ ਹਾਂ, ਉਹ ਰਿਪੋਰਟ ਬਿਲਕੁਲ ਉਲਟ ਹੋ ਜਾਂਦੀ ਹੈ। ਇਹ ਜਿਹੜੇ ਬੀਜ ਨੇ, ਇਹ ਗੇਮ ਚੇਂਜਰ ਨੇ। ਇਹਨਾਂ ਨੇ ਤੁਹਾਡੀ ਸਾਰੀ ਗੇਮ ਚੇਂਜ ਕਰਕੇ ਰੱਖ ਦੇਣੀ ਹੈ। ਜਿਹੜਾ ਕਮਜ਼ੋਰੀ ਵਾਲਾ ਚੈਪਟਰ ਹੈ ਨਾ ਤੁਹਾਡਾ, ਉਹਨੂੰ ਸਦਾ ਲਈ ਫਿਨਿਸ਼, ਜਿਹਨੂੰ ਫੁੱਲ ਸਟਾਪ ਨਹੀਂ ਕਹਿੰਦੇ, ਫੁੱਲ ਸਟਾਪ ਲਾ ਤਾ, ਬਿੰਦੀ ਲਾ ਤੀ, ਉਹ ਫੁੱਲ ਸਟਾਪ ਲਾ ਦੇਣਾ ਇਹਨਾਂ ਨੇ।
ਜੀ, ਜੀ, ਜੀ। ਜੀ, ਜੀ, ਜੀ। ਬਸ ਇੰਨੇ ਕੁ ਬੀਜ ਜੀ?
ਇੰਨੇ ਕੁ ਬੀਜ, ਇੱਕ ਚਮਚਾ ਭਰ ਕੇ, ਜਿੰਨੇ ਮੈਂ ਹੁਣੇ ਤੁਹਾਡੇ ਸਾਹਮਣੇ ਗਲਾਸ 'ਚ ਪਾਏ ਨੇ, ਇੰਨੇ ਕੁ ਬੀਜ ਜੇ ਤੁਸੀਂ ਲੈਣੇ ਸ਼ੁਰੂ ਕਰ ਦਿਓ ਨਾ, ਤੇ ਜਿਹੜੀ ਤੁਹਾਡੀ ਗੱਡੀ ਕਰੰਟ ਛੱਡ ਗਈ ਹੈ, ਜਿਹੜੀਆਂ ਤੁਸੀਂ ਸੈਲਫਾਂ ਮਾਰ ਮਾਰ ਕੇ ਥੱਕ ਗਏ ਹੋ, ਗੱਡੀ ਸਟਾਰਟ ਹੋਣ ਦਾ ਨਾਂ ਨਹੀਂ ਲੈਂਦੀ। ਕਈਆਂ ਮੇਰੇ ਵੀਰਾਂ ਨੇ ਵਿਆਹ ਤੋਂ ਪਹਿਲਾਂ ਹੀ ਆਪਣੀਆਂ ਜਿਹੜੀਆਂ ਸੈਲਫਾਂ ਦੇ ਦੰਦੇ ਘਸਾ ਲਏ, ਘੁੱਗੀਆਂ ਘਸਾ ਲਈਆਂ, ਤੋਤੇ ਉਡਾ ਲਏ, ਸਭ ਕੁਛ ਇਹਨੇ ਬਦਲ ਕੇ ਰੱਖ ਦੇਣਾ ਲਾਈਫ ਦਾ। ਜਿੱਦਾਂ ਕਹਿੰਦੇ ਨੇ ਵੀ ਕਾਇਆ ਕਲਪ ਕਰਕੇ ਰੱਖਤਾ, ਵੀ ਦਿਸ ਤੋਂ ਦੈਟ ਹੋ ਗਿਆ ਤੇ ਦੈਟ ਤੋਂ ਦਿਸ ਹੋ ਗਿਆ, ਉਹ ਸਿਸਟਮ ਹੋ ਜਾਣਾ ਬਿਲਕੁਲ।
ਅੱਛਾ ਡਾਕਟਰ ਸਾਹਿਬ, ਚਲੋ ਇਸ ਨੁਸਖੇ ਬਾਬਤ ਅਸੀਂ ਗੱਲਬਾਤ ਕਰਾਂਗੇ ਹੀ।
ਜੀ।
ਤੇ ਸਾਨੂੰ ਇਹ ਦੱਸੋ ਵੀ ਜਿਹੜੀ ਇਸ ਵੇਲੇ ਹਰ ਪਾਸੇ ਕਮਜ਼ੋਰੀ ਕਮਜ਼ੋਰੀ ਦਾ ਹੋਕਾ ਹੈ ਜਿਹੜਾ ਉਹ ਦਿੱਤਾ ਜਾ ਰਿਹਾ ਹੈ, ਨੁਸਖੇ ਨੇ ਦਿੱਤੇ ਜਾ ਰਹੇ ਨੇ, ਪਰ ਫਾਇਦਾ ਹੋਣ ਦੀ ਥਾਂ ਤੇ ਬਹੁਤ ਵਾਰ ਜਿਹੜਾ ਉਹ ਨੁਕਸਾਨ ਵੀ ਕਰਵਾ ਲੈਂਦੇ ਨੇ। ਜਿਸ ਤਰੀਕੇ ਨਾਲ ਇੱਕ ਮੈਂ ਬੈਠਾ ਸੀ ਤੇ ਜਦੋਂ ਇਹ ਨੌਜਵਾਨ ਮੁੰਡਾ ਆਇਆ,
ਦੇਖੋ ਫਾਰੂਕੀ ਸਾਹਿਬ, ਮੈਂ ਤਾਂ ਬਹੁਤ ਪਰੇਸ਼ਾਨ ਹਾਂ ਇਹਨਾਂ ਗੱਲਾਂ ਤੋਂ ਵੀ ਕਈ ਵਾਰੀ ਆਪਾਂ ਆਪ ਹੀ ਮਤਲਬ ਇੰਨੇ ਕੁ ਜ਼ਿਆਦਾ ਟਰੋਮੇ 'ਚ ਆ ਜਾਂਦੇ, ਸਦਮੇ 'ਚ ਆ ਜਾਂਦੇ ਹਾਂ ਵੀ ਇਹ ਸਾਡੇ ਪੰਜਾਬ ਨਾਲ ਹੋ ਕੀ ਰਿਹਾ। ਜਿੰਨਾ ਕੁ ਮਿਸਯੂਜ਼ ਇਸ ਵੇਲੇ ਦੇਸੀ ਦਵਾਈਆਂ ਦਾ, ਦੇਸੀ ਨੁਸਖਿਆਂ ਦਾ ਹੋ ਰਿਹਾ, ਓਨਾ ਮੈਂ ਕਹਿੰਦਾ ਕਿਤੇ ਵੀ ਨਹੀਂ ਹੋ ਰਿਹਾ। ਹੁਣ ਜਿਹੜਾ ਮੁੰਡਾ ਤੁਸੀਂ ਨੌਜਵਾਨ ਆਇਆ ਸੀ, ਇਹਦੀ ਆਪਾਂ ਗੱਲ ਕਰੀਏ, ਇਹਨੂੰ ਸਿਰਫ ਇੱਕੋ ਹੀ ਗੱਲ ਦੀ ਪ੍ਰੋਬਲਮ ਸੀਗੀ ਕਿ ਮੈਂ ਟੈਸਟ ਨਹੀਂ ਕਰਾਉਣੇ। ਟੈਸਟ ਨਾ ਕਰਾਉਣ ਦੀ ਵਜ੍ਹਾ ਨਾਲ ਇਹਨੇ ਜਿਹੜੇ ਸੋਸ਼ਲ ਮੀਡੀਆ 'ਤੇ ਜਿਹੜੇ ਆਏ ਇਨਫਲੂਐਂਸਰ ਆਏ ਨੇ ਵੀ ਫਲਾਣੀ ਫਲਾਣੀ ਕਰ ਲਓ ਅਤੇ ਫਲਾਣੀ ਦਾ ਫਲਾਣੀ ਕਰ ਲਓ, ਫਲਾਣੀ ਭਸਮ ਨੂੰ ਇੱਦਾਂ ਕਰ ਲਓ ਅਤੇ ਉੱਦਾਂ ਕਰ ਲਓ, ਉਹ ਤਜਰਬੇ ਕਰ ਕਰਕੇ ਇਹਨੇ ਬੱਚੇ ਨੇ ਆਪਣਾ ਸੱਤਿਆਨਾਸ ਮਾਰ ਲਿਆ। ਸੱਤਿਆਨਾਸ ਮੀਨਜ਼ ਵੀ ਨਾ ਇਹਦੇ ਕੋਲ ਹੁਣ ਸਪਰਮ ਕਾਊਂਟ ਰਿਹਾ, ਇਨਫੈਕਸ਼ਨ ਇੰਨੀ ਭਰੀ ਪਈ ਹੈ, ਪਸ ਸੈੱਲ ਇਹਦੇ ਆ ਗਏ, UTI urine infection, ਜਿੰਨੀ ਵਾਰੀ ਪਿਸ਼ਾਬ ਕਰਦਾ ਉਹਦੇ ਵਿੱਚੋਂ ਬਲੱਡ ਆਉਣਾ ਸ਼ੁਰੂ ਹੋ ਗਿਆ। ਹੁਣ ਦੱਸੋ ਵੀ ਇਹਨੂੰ ਉਸ ਕੰਡੀਸ਼ਨ 'ਚ ਠੀਕ ਕਰਨਾ, ਜੇ ਪੁਰਾਣੀਆਂ ਰਿਪੋਰਟਾਂ ਇਹਦੀਆਂ ਦੇਖੀਆਂ, ਪੁਰਾਣੀਆਂ ਰਿਪੋਰਟਾਂ 70% ਸਪਰਮ ਕਾਊਂਟ ਸੀਗਾ, ਕੋਈ UTI ਨਹੀਂ, ਕੋਈ ਪਸ ਸੈੱਲ ਨਹੀਂ, ਕੋਈ ਬਲੱਡ ਨਹੀਂ ਆਉਂਦਾ ਸੀ, ਬਿਲਕੁਲ ਮੁੰਡਾ ਠੀਕ ਸੀਗਾ। ਸਿਰਫ ਇੱਕ ਦਿਮਾਗ ਦੇ ਵਿੱਚ ਵਹਿਮ, ਇੱਕ ਫਤੂਰ ਭਰਿਆ ਵੀ ਮੈਂ ਵਿਆਹ ਤੋਂ ਬਾਅਦ ਆਪਣੇ ਪਾਰਟਨਰ ਨੂੰ ਖੁਸ਼ ਕਰਨਾ, ਮੈਂ ਜਿਹੜੀ ਉਹ ਪੋਰਨੋਗ੍ਰਾਫੀ ਦਿਖਾਉਂਦੇ ਨੇ ਵੀ ਇੱਦਾਂ ਦੀ ਚੀਜ਼ਾਂ ਜਿਹੜੀਆਂ ਰਿਐਲਿਟੀ ਦੇ ਵਿੱਚ ਹੋ ਨਹੀਂ ਸਕਦੀਆਂ। ਇੱਕ ਉਹ ਜਿਹੜਾ ਯੂਥ ਹੈ ਬਹੁਤ ਇੰਟੈਲੀਜੈਂਟ ਹੈ, ਬਸ ਉਹਨੂੰ ਮਿਸਗਾਈਡ ਕੀਤਾ ਜਾ ਰਿਹਾ। ਸਿੰਪਲ ਜਿਹੀ ਗੱਲ ਹੈ, ਜੇ ਤੁਹਾਡੇ ਦਿਮਾਗ 'ਚ ਕੋਈ ਵਹਿਮ ਇੱਦਾਂ ਦਾ ਆ ਜਾਂਦਾ, ਉਹ ਵਹਿਮ ਨੂੰ ਦੂਰ ਕਰਨ ਲਈ ਤਿੰਨ ਟੈਸਟ ਹੁੰਦੇ ਨੇ ਜਿਹੜੇ ਮੈਂ ਹਮੇਸ਼ਾ ਦੱਸਦਾ ਵਾਂ। ਆਪਣਾ ਯੂਰਿਨ ਦਾ।
ਮਾਫ਼ ਕਰਨਾ, ਤੁਹਾਨੂੰ ਮੈਂ ਵਿੱਚੋਂ ਰੋਕ ਰਿਹਾ।
ਹਾਂਜੀ।
ਮੈਨੂੰ ਇਹ ਵੀ ਫੋਨ ਆਉਂਦੇ ਨੇ, ਬੜੀ ਮਾਜ਼ਰਤ ਨਾਲ ਤੁਹਾਡੇ ਨਾਲ ਗੱਲ ਕਰ ਰਿਹਾ ਮੈਂ, ਕਿ ਜੀ ਨੁਸਖਾ ਲੈਣ ਵਾਸਤੇ ਫੋਨ ਕਰੋ ਤੁਹਾਨੂੰ, ਤੁਸੀਂ ਕਿਵੇਂ, ਜਿਵੇਂ ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਹੋ ਕਿ ਮੈਨੂੰ ਜਦੋਂ ਮਰਜ਼ੀ ਫੋਨ ਕਰੋ ਨੁਸਖੇ ਵਾਸਤੇ, ਤੇ ਅੱਗੇ ਤੁਸੀਂ ਟੈਸਟ ਬੋਲ ਦਿੰਦੇ ਹੋ ਅਗਲੇ ਨੂੰ ਕਿ ਜੀ ਟੈਸਟ ਕਰਵਾ ਲਓ। ਕੀ ਗੱਲ, ਕਿਤੇ ਸੈਟਿੰਗ ਹੈ ਲੈਬੋਰਟਰੀ ਵਾਲਿਆਂ ਨਾਲ? ਸੈਟਿੰਗ ਕਰ ਲਈ ਤੁਸੀਂ ਪੰਜਾਬ ਦੀਆਂ ਲੈਬੋਰਟਰੀਆਂ ਵਾਲਿਆਂ ਨਾਲ?
ਦੇਖੋ, ਇਹ ਤੇ ਹਰ ਇੱਕ ਬੰਦਾ, ਜਿੱਦਾਂ ਤੁਹਾਡਾ ਕੁਐਸਚਨ ਹੈ, ਬਿਲਕੁਲ ਤੁਸੀਂ ਵੈਲਿਡ ਕੁਐਸਚਨ ਪੁੱਛਿਆ। ਇਹ ਕੁਐਸਚਨ ਮੈਨੂੰ ਮੇਰੇ ਜਿਹੜੇ ਚਾਹਣ ਵਾਲੇ ਨੇ ਉਹ ਵੀ ਬਹੁਤ ਪੁੱਛਦੇ ਨੇ, ਕਈ ਵਾਰੀ ਇੰਸਟਾਗ੍ਰਾਮ 'ਤੇ ਮੈਸੇਜ ਕਰਕੇ ਪੁੱਛਦੇ, ਕਈ ਵਾਰੀ ਫੇਸਬੁੱਕ 'ਤੇ ਪੁੱਛਦੇ ਜਾਂ WhatsApp 'ਤੇ ਪੁੱਛਦੇ ਨੇ ਵੀ ਇਹ ਟੈਸਟਾਂ ਨਾਲ ਤੁਹਾਡਾ ਇੰਨਾ ਲਗਾਵ, ਇੰਨਾ ਜ਼ਿਆਦਾ ਪਿਆਰ ਕਿਉਂ ਹੈ? ਮੈਂ ਉਹਨਾਂ ਨੂੰ ਕਹਿੰਦਾ ਵਾਂ ਸਿੰਪਲ ਜਿਹੀ ਗੱਲ ਵੀ ਜਿਹੜਾ ਡਾਇਗਨੋਜ਼ ਹੈ, ਡਾਇਗਨੋਜ਼ ਕਰਨਾ ਕੀ ਹੈ? ਆਪਾਂ ਇੱਥੋਂ ਕਿਸੇ ਵੀ ਐਡਰੈਸ 'ਤੇ ਜਾਣਾ, ਮੰਨ ਲਓ ਚੰਡੀਗੜ੍ਹ ਜਾਣਾ, ਦਿੱਲੀ ਜਾਣਾ, ਕਿਸੇ ਵੀ ਪਤੇ 'ਤੇ ਜਾਣਾ, ਉਹ ਸਾਨੂੰ ਪਤਾ ਹੋਣਾ ਤਾਂ ਜ਼ਰੂਰੀ ਹੈ ਨਾ। ਅਸੀਂ ਗੱਡੀ ਦੀ ਸੈਲਫ ਮਾਰ ਕੇ ਘੁੰਮੀ ਥੋੜ੍ਹਾ ਜਾਵਾਂਗੇ। ਉਹ ਇੱਦਾਂ ਹੀ ਜਿਹੜੀ ਬਿਮਾਰੀ ਹੈ ਉਹਦਾ ਐਡਰੈਸ ਜਿਹੜਾ ਉਹ ਟੈਸਟਾਂ ਦੇ ਵਿੱਚੋਂ ਹੀ ਨਿਕਲਣਾ।
ਮਤਲਬ ਹਨੇਰੇ 'ਚ ਸੋਟੀ ਨਹੀਂ ਮਾਰਦੇ?
ਹਨੇਰੇ 'ਚ ਸੋਟੀ ਨਹੀਂ ਮਾਰਦੇ। ਕਹਿੰਦੇ ਜੇ ਲੱਗ ਗਿਆ ਤੇ ਤੀਰ ਤੇ ਨਾ ਲੱਗਿਆ ਤੇ ਤੁੱਕਾ। ਉਹ ਤੁੱਕੇ ਨਹੀਂ ਲਾਉਂਦੇ ਆਪਾਂ, ਆਪਾਂ ਡਾਇਗਨੋਜ਼ ਕਰਦੇ ਹਾਂ। ਡਾਇਗਨੋਜ਼ ਜਿਹੜਾ ਉਹ ਕੀ ਹੈ? ਉਹ ਚਾਬੀ ਹੈ ਤੁਹਾਡੇ ਰੋਗ ਦੀ। ਉਹ ਚਾਬੀ ਹੋਏਗੀ ਤੇ ਤਾਲਾ ਖੁੱਲ੍ਹੇਗਾ ਨਾ। ਉਹ ਮੈਨੂੰ ਇਹ ਨਹੀਂ ਕੋਈ ਪ੍ਰੋਬਲਮ ਹੈਗੀ, ਮੇਰੇ ਵੱਲੋਂ ਤੁਸੀਂ ਜਲੰਧਰੋਂ ਨਾ ਟੈਸਟ ਕਰਾਓ, ਜਿਹੜੀ ਵੀ ਸਟੇਟ 'ਚ ਤੁਸੀਂ ਬੈਠੇ ਹੋ, ਪੰਜਾਬ 'ਚ ਨਹੀਂ ਬੈਠੇ, ਹਰਿਆਣੇ 'ਚ ਬੈਠੇ ਹੋ, ਜੰਮੂ ਕਸ਼ਮੀਰ 'ਚ ਬੈਠੇ ਹੋ, ਪੂਰੇ ਹਿੰਦੁਸਤਾਨ 'ਚ ਜਿੱਥੇ ਵੀ ਤੁਸੀਂ ਬੈਠੇ ਹੋ, ਮੈਂ ਹਿੰਦੁਸਤਾਨ ਦੀਆਂ ਪੂਰੀਆਂ ਲੈਬੋਰਟਰੀਜ਼ ਨਹੀਂ ਨਾ ਖਰੀਦ ਲਈਆਂ।
ਕਿਤੋਂ ਵੀ ਤੁਸੀਂ ਆਪਣਾ ਟੈਸਟ ਕਰਾਓ, ਤੁਸੀਂ ਇੰਡੀਆ 'ਚ ਨਹੀਂ ਬੈਠੇ, ਤੁਸੀਂ ਕਿਸੇ ਹੋਰ ਕੰਟਰੀ 'ਚ ਬੈਠੇ ਹੋ, ਪੂਰੇ ਵਰਲਡ 'ਚ ਕਿਤੋਂ ਵੀ ਟੈਸਟ ਕਰਾਓ, ਟੈਸਟ ਦੀ ਰਿਪੋਰਟ ਇੱਕੋ ਗੱਲ ਹੈ ਵੀ ਟੈਸਟ ਦੀ ਰਿਪੋਰਟ ਸ਼ਰਤ ਇਹ ਵੇ ਕਿ ਠੀਕ ਹੋਣੀ ਚਾਹੀਦੀ ਹੈ, ਉਹਦੇ ਵਿੱਚ ਹੇਰਾਫੇਰੀ ਨਹੀਂ ਹੋਣੀ ਚਾਹੀਦੀ। ਹੁਣ ਹੇਰਾਫੇਰੀ ਦੀ ਗੱਲ ਸੁਣਾਉਣ ਲੱਗਾ ਰਿਪੋਰਟਾਂ ਦੇ ਵਿੱਚ। ਸਾਡੇ ਨਾਲ ਕੀ ਹੁੰਦਾ ਮੋਸਟਲੀ ਵੀ ਜਿਹੜੀਆਂ ਰਿਪੋਰਟਾਂ ਸਾਡੇ ਪੇਸ਼ੈਂਟ ਲੈ ਕੇ ਆਉਂਦੇ ਨੇ, ਉਹ ਡਾਕਟਰਾਂ ਨੇ ਕਰਾਈਆਂ ਹੁੰਦੀਆਂ। ਉਹ ਡਾਕਟਰਾਂ ਦੀਆਂ ਕੀਤੀਆਂ ਰਿਪੋਰਟਾਂ ਜਦੋਂ ਅਸੀਂ ਉਹਨਾਂ ਨੂੰ ਦੁਬਾਰਾ ਚੈੱਕ ਕਰਾਉਂਦੇ ਹਾਂ, ਰਿਪੋਰਟ ਬਿਲਕੁਲ ਉਲਟ ਹੋ ਜਾਂਦੀ ਹੈ।
ਮਤਲਬ ਠੀਕ ਵਾਲਾ ਗਲਤ, ਗਲਤ ਵਾਲਾ
ਗਲਤ ਵਾਲਾ ਠੀਕ ਹੋ ਜਾਂਦਾ, ਕਿਉਂਕਿ ਦੇਖੋ ਕਿਸੇ ਵੀ ਡਾਕਟਰ ਨੇ ਆਪਦੀ ਮਰਜ਼ੀ ਨਾਲ, ਹੁਣ ਇੱਕ ਪੇਸ਼ੈਂਟ ਹੋਰ ਆਏ ਸੀ ਤੁਹਾਡੇ ਤੋਂ ਪਹਿਲਾਂ, ਜਿਹੜਾ ਮੁੰਡਾ ਆਇਆ ਸੀ, ਇਸ ਤੋਂ ਪਹਿਲਾਂ ਇੱਕ ਹੋਰ ਪੇਸ਼ੈਂਟ ਆਏ ਸੀਗੇ, ਉਹਨਾਂ ਨਾਲ ਕੀ ਹੋਇਆ ਵਿਚਾਰਿਆਂ ਨਾਲ ਵੀ ਕਿਸੇ ਡਾਕਟਰ ਦਾ ਆਪਾਂ ਉਹਨਾਂ ਦਾ ਨਾਂ ਨਹੀਂ ਲੈਣਾ, ਉਹਨਾਂ ਦੇ ਨਾਲ ਹੀ ਲੈਬੋਰਟਰੀ ਸੀ, ਕਹਿੰਦਾ ਮੈਨੂੰ ਉਹਨਾਂ ਨੇ ਉੱਥੇ ਭੇਜਿਆ, ਉਹਨਾਂ ਨੇ ਰਿਪੋਰਟਾਂ ਕਰਾਈਆਂ, ਰਿਪੋਰਟਾਂ ਦੇ ਵਿੱਚ ਸਭ ਕੁਝ ਗਲਤ ਆ ਗਿਆ। ਮੈਨੂੰ ਕਹਿੰਦੇ ਵੀ ਮੈਨੂੰ 3 ਮਹੀਨੇ ਹੋ ਗਏ ਨੇ ਦਵਾਈ ਖਾਂਦਿਆਂ ਨੂੰ, ਮੈਨੂੰ ਕੋਈ ਫਾਇਦਾ ਨਹੀਂ ਹੋ ਰਿਹਾ। ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਕੋਲ ਰਿਪੋਰਟਾਂ ਹੈਗੀਆਂ? ਕਹਿੰਦਾ ਜੀ ਹਾਂਜੀ ਹੈਗੀਆਂ ਜੀ। ਮੈਂ ਰਿਪੋਰਟਾਂ ਦੇਖੀਆਂ, ਰਿਪੋਰਟਾਂ ਦੇ ਅਕੋਰਡਿੰਗ ਉਹਨਾਂ ਦੇ ਜਿਹੜੇ ਸਿੰਪਟਮਸ ਸੀ ਉਹ ਮਿਲਦੇ ਨਹੀਂ ਸੀ ਪਏ। ਮੈਂ ਉਹਨਾਂ ਦੀਆਂ ਰਿਪੋਰਟਾਂ ਦੁਬਾਰਾ ਕਰਾਈਆਂ ਅਤੇ ਮੈਨੂੰ ਪਤਾ ਲੱਗਾ ਵੀ ਪੇਸ਼ੈਂਟ ਬਿਲਕੁਲ ਠੀਕ ਸੀਗਾ, ਸਿਰਫ ਉਹਦੇ ਮਨ ਦੇ ਵਿੱਚ ਵਹਿਮ ਸੀਗਾ। ਮੈਂ ਉਹਨਾਂ ਦੀ ਕਾਉਂਸਲਿੰਗ ਕੀਤੀ ਚੰਗੀ ਤਰ੍ਹਾਂ, ਮੈਂ ਉਹਨਾਂ ਨੂੰ ਦੱਸਿਆ ਵੀ ਆਹ ਆਹ ਸਿੰਪਟਮ, ਸਿਰਫ ਇੱਕ ਪਾਣੀ ਦੀ ਕਮੀ ਸੀ ਵੀ ਉਹ ਜਿਹੜੇ ਪੇਸ਼ੈਂਟ ਸੀਗੇ ਪਾਣੀ ਘੱਟ ਪੀ ਰਹੇ ਸੀਗੇ। ਮੈਂ ਉਹਨਾਂ ਨੂੰ ਪਾਣੀ ਦਾ ਦੱਸਿਆ ਵੀ ਪਾਣੀ ਦਾ ਇਨਟੇਕ ਤੁਸੀਂ ਵਧਾਓ, ਹਫ਼ਤੇ ਬਾਅਦ ਉਹਨਾਂ ਦਾ thanks ਦਾ ਮੈਸੇਜ ਵੀ ਆ ਜਾਂਦਾ।
ਕਿਆ ਬਾਤ।
ਹਾਂ, ਅਤੇ ਐਡੀ ਕੋਈ ਗੱਲ ਨਹੀਂ ਹੁੰਦੀ ਵੀ ਜਿਹੜਾ ਹਾਂ, ਐਡੀ ਗੱਲ ਨਹੀਂ ਸੀ ਜਿੱਡੀ ਬਣਾ ਕੇ ਬਹਿ ਜਾਂਦੇ ਹਾਂ।
ਜਿੰਨੀ ਅਸੀਂ ਬਣਾ ਕੇ ਬਹਿ ਜਾਂਦੇ।
ਜਿਹੜੀਆਂ ਐਕਚੁਅਲ ਜਿਹੜੀ ਸੱਚਾਈ ਹੈ, ਜਿਹੜੀ ਰਿਐਲਿਟੀ ਹੈ ਅਤੇ ਉਹਦਾ ਅਤੇ ਅਸਲ ਚੀਜ਼ ਜ਼ਿੰਦਗੀ ਦਾ ਬਹੁਤ ਜ਼ਿਆਦਾ ਫਰਕ ਹੁੰਦਾ। ਕਿਉਂਕਿ ਆਪਾਂ ਜੇ ਕਿਸੇ ਵੀ ਰੋਗ ਨੂੰ ਠੀਕ ਕਰਨਾ ਚਾਹੁੰਦੇ ਹਾਂ ਜਾਂ ਡਾਇਗਨੋਸ ਕਰਨਾ ਚਾਹੁੰਦੇ ਹਾਂ, ਮੈਂ ਹਮੇਸ਼ਾ ਇਹ ਗੱਲ ਕਹਿੰਦਾ ਵਾਂ ਵੀ ਆਪਣੀਆਂ ਰਿਪੋਰਟਾਂ ਤਾਂ ਲਿਆਓ ਭਾਈ, ਮੈਂ ਕੋਈ ਅੰਤਰਯਾਮੀ ਨਹੀਂ, ਮੈਂ ਕੋਈ ਤਾਂਤਰਿਕ ਨਹੀਂ, ਮੈਂ ਕੋਈ ਬਾਬਾ ਨਹੀਂ, ਮੈਨੂੰ ਤੁਹਾਡੀ ਆਵਾਜ਼ ਤੋਂ ਕਿੱਦਾਂ ਪਤਾ ਲੱਗ ਜਾਏਗਾ? ਅਤੇ ਜਿਹੜੇ
ਪਰ ਬਹੁਤ ਸਾਰੇ ਤਾਂ ਇੱਦਾਂ ਦੇ ਹੈਗੇ ਨੇ ਜਿਹੜੇ ਕਹਿੰਦੇ ਫੋਨ ਲਾਓ, ਦਵਾਈ ਭੇਜ ਦਿੰਦੇ ਨੇ।
ਤੁਸੀਂ ਇਹ ਗੱਲ ਕਰਦੇ ਪਏ ਹੋ, ਇਹਦੇ ਨਾਲ ਇੱਕ ਹੋਰ ਗੱਲ ਸੁਣ ਲਓ। ਮੈਨੂੰ ਮੇਰੇ ਸਾਹਮਣੇ ਬੈਠੇ ਇੱਕ ਪੇਸ਼ੈਂਟ ਨੇ ਮੈਸੇਜ ਕੀਤਾ WhatsApp 'ਤੇ ਕਿਸੇ ਨੂੰ, ਉਹਨੇ ਉਸੇ ਵੇਲੇ ਉਹਨੂੰ ਰੇਟ ਕਾਰਡ ਭੇਜਿਆ। ਰੇਟ ਕਾਰਡ ਭੇਜਣ ਦਾ ਕੀ ਮਤਲਬ ਹੈ ਵੀ ਆਹ ਦਵਾਈ ਸੋਨੇ ਵਾਲੀ ਇੰਨੇ ਦੀ, ਚਾਂਦੀ ਵਾਲੀ ਇੰਨੇ ਦੀ, ਹੀਰੇ ਵਾਲੀ ਇੰਨੇ ਦੀ। ਉਹ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਭਾਈ ਇਹਨੂੰ ਕਿੱਦਾਂ ਪਤਾ ਲੱਗ ਗਿਆ ਵੀ ਤੇਰਾ ਰੋਗ ਕੀ ਹੈ? ਨਾ ਉਹਨੇ ਤੇਰੀ ਉਮਰ ਪੁੱਛੀ, ਨਾ ਤੇਰੀ ਰੋਗ ਬਾਰੇ ਪੁੱਛਿਆ, ਨਾ ਇਹ ਦੱਸਿਆ ਵੀ ਤੇਰੀ ਪ੍ਰੋਬਲਮ ਹੈ ਕਿੱਥੋਂ ਸ਼ੁਰੂ ਹੋਈ, ਕਿੰਨੀ ਦੇਰ ਪੁਰਾਣੀ ਪ੍ਰੋਬਲਮ ਹੈ। ਉਹ ਕਿੱਦਾਂ ਠੀਕ ਕਰ ਦੇਗਾ ਉਹਨੂੰ ਸੋਨਾ ਚਾਂਦੀ ਪਾ ਕੇ? ਜੇ ਤੇਰੀ ਗਰਮੀ ਹੋਈ ਹੈ ਤੇ ਗਰਮੀ ਵਾਲੇ ਨੂੰ ਸੋਨੇ ਨਾਲ ਕਿੱਦਾਂ ਠੀਕ ਕਰ ਦੂਗਾ, ਦੱਸੋ? ਸੋ ਇਹਨਾਂ ਗੱਲਾਂ ਨੂੰ ਵਾਚਣਾ ਬਹੁਤ ਜ਼ਰੂਰੀ ਹੈ ਜੀ।
ਅੱਛਾ, ਤੇ ਫਿਰ ਜਿਹੜਾ ਇਹ ਨੁਸਖਾ ਹੈਗਾ ਤੁਹਾਡਾ, ਇਹ ਨੁਸਖਾ ਕੀ ਕਰੇਗਾ, ਕਿਹੜੇ ਮੁੰਡਿਆਂ ਤੇ ਕੰਮ ਕਰੇਗਾ? ਤੁਸੀਂ ਤਾਂ ਕਹਿ ਰਹੇ ਹੋ ਕਿ ਨਾ ਸਿਰਫ ਮੁੰਡੇ ਸਗੋਂ ਜਿਹੜੇ ਵਿਆਹੇ ਹੋਏ ਜੋੜੇ ਹੈਗੇ ਨੇ, ਔਰ ਅਗਰ ਉਹ ਘਰਵਾਲੀ ਨੂੰ ਵੀ ਇਹ ਨੁਸਖਾ ਦੇਣਾ ਸ਼ੁਰੂ ਕਰਨਗੇ ਤਾਂ ਉਹਦੇ ਵਿੱਚ ਕੀ ਤੁਸੀਂ ਦੱਸ ਰਹੇ ਸੀ ਕੀ ਇੰਪਰੂਵਮੈਂਟ ਆਏਗੀ?
ਦੇਖੋ, ਪਤਾ ਕੀ ਗੱਲ ਹੁੰਦੀ ਹੈ, ਸਭ ਤੋਂ ਜ਼ਿਆਦਾ ਫੀਮੇਲ ਸਾਈਡ ਤੇ ਪ੍ਰੋਬਲਮ ਆਉਂਦੀ ਹੈ ਵਰਜਨਲ ਡਰਾਈਨੈਸ ਦੀ। ਵਰਜਾਨਾ ਜਿਹੜੀ ਹੁੰਦੀ ਹੈ ਅੰਦਰੋਂ, ਜਿਹੜਾ ਉਹਨਾਂ ਦਾ ਪ੍ਰਾਈਵੇਟ ਪਾਰਟ ਹੁੰਦਾ, ਉਹਦੇ ਅੰਦਰ ਡਰਾਈਨੈਸ ਆ ਜਾਂਦੀ ਹੈ। ਡਰਾਈਨੈਸ ਆਉਣ ਨਾਲ ਕੀ ਹੁੰਦਾ ਵੀ ਨਾ ਉਹਨਾਂ ਦਾ ਇੰਟਰਕੋਰਸ ਕਰਨ ਤੇ ਦਿਲ ਕਰਦਾ, ਨਾ ਆਪਣੇ ਪਾਰਟਨਰ ਨੂੰ ਸੈਟੀਸਫਾਈ ਕਰਨ ਤੇ ਦਿਲ ਕਰਦਾ। ਸਿਰਫ ਇੱਕੋ ਹੀ ਗੱਲ ਕਹਿੰਦੇ ਨੇ ਜੀ, ਮੂਡ ਨਹੀਂ ਬਣਦਾ ਪਿਆ ਜਾਂ ਮੇਰਾ ਇਹਨਾਂ ਕੰਮਾਂ ਪਾਸੇ ਧਿਆਨ ਨਹੀਂ ਜਾਂਦਾ। ਉਹ ਧਿਆਨ ਨਾ ਜਾਣਾ ਜਿਹੜਾ ਨਾ, ਉਹ ਸਮਝ ਲਓ ਵੀ ਅੰਦਰੋਂ ਜਿਹੜੀ ਡਰਾਈਨੈਸ ਹੈ, ਉਹਦੇ ਨਾਲ ਉਹਨਾਂ ਨੂੰ ਜਦੋਂ ਇੰਟਰਕੋਰਸ ਕਰਦੇ ਨੇ ਤੇ ਉਹਨਾਂ ਨੂੰ ਪੇਨ ਹੁੰਦੀ ਹੈ, ਈਚਿੰਗ ਦੀ ਪ੍ਰੋਬਲਮ ਆ ਜਾਂਦੀ ਹੈ, UTI ਦੀ ਪ੍ਰੋਬਲਮ ਆ ਜਾਂਦੀ ਹੈ, ਮਲਟੀਪਲ ਡਿਸੀਜ਼ਸ ਹੋ ਜਾਂਦੇ ਨੇ। ਉਹ ਤਾਂ ਉਹ ਫਿਰ ਇਹਨਾਂ ਚੀਜ਼ਾਂ ਤੋਂ ਅਵੋਇਡ ਕਰਨਾ ਸ਼ੁਰੂ ਕਰ ਦਿੰਦੇ ਨੇ, ਜਦ ਕਿ ਉਹਨਾਂ ਦਾ ਵਿੱਚ ਕੋਈ ਕਸੂਰ ਨਹੀਂ ਹੁੰਦਾ। ਇਹਨਾਂ ਚੀਜ਼ਾਂ ਬਾਰੇ ਕੋਈ ਖੁੱਲ੍ਹ ਕੇ ਬਿਆਨ ਕਰਨ ਲਈ ਤਿਆਰ ਨਹੀਂ ਹੈਗਾ, ਇਹਨਾਂ ਚੀਜ਼ਾਂ ਬਾਰੇ ਕੋਈ ਖੁੱਲ੍ਹ ਕੇ ਬੋਲਦਾ ਨਹੀਂ। ਸੋ ਇਹ ਜਿਹੜੀ ਨੁਸਖਾ ਅੱਜ ਆਪਾਂ ਦੱਸਣ ਜਾ ਰਹੇ ਹਾਂ, ਜਿੰਨਾ ਇਹ ਮੇਲ ਸਾਈਡ ਨੂੰ ਫਾਇਦਾ, ਉਨਾ ਹੀ ਫੀਮੇਲ ਸਾਈਡ ਨੂੰ ਫਾਇਦਾ, ਕਿਉਂਕਿ ਇਹ ਜਿਹੜੀ ਚੀਜ਼ ਹੈ ਆਪਾਂ ਪਿਛਲੇ ਕਈ ਸਾਲਾਂ ਤੋਂ ਆਪਣੇ ਪੇਸ਼ੈਂਟਾਂ ਨੂੰ ਦੇ ਰਹੇ ਹਾਂ। ਇਹ ਜਿਹੜਾ ਆਪਾਂ ਨੁਸਖਾ ਪੇਸ਼ ਕਰ ਰਹੇ ਹਾਂ ਤੁਹਾਡੇ ਅੱਗੇ, ਇਹ ਟਰਾਈਡ ਐਂਡ ਟੈਸਟਡ ਹੈ।
ਓਕੇ।
ਹਾਂਜੀ।
ਜੀ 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 ਅੱਛਾ, ਫਿਰ ਨੁਸਖਾ ਕੀ ਹੈਗਾ, ਕੀ ਕੀ ਬੈਨੀਫਿਟ ਹੋਣ ਵਾਲੇ ਨੇ ਇਹਦੇ?
ਦੇਖੋ ਜੀ, ਮੇਨ ਤੇ ਜਿਹੜੀ ਹਾਰਮੋਨ ਹੈ, ਜਿਹੜੇ ਅੰਦਰ ਜਿਹੜੇ ਕਹਿੰਦੇ ਵੀ ਸੈਲਫਾਂ ਮਾਰਦੇ ਆ ਤੇ ਗੱਡੀ ਸਟਾਰਟ ਨਹੀਂ ਹੁੰਦੀ, ਘੁੱਗੀ ਘਸ ਜਾਂਦੀ ਹੈ ਤੇ ਕਈਆਂ ਨੇ ਪਹਿਲਾਂ ਹੀ ਕਰ ਲਿਆ ਕੰਮ ਖਰਾਬ ਆਪਣਾ। ਉਹ ਇਹ ਜਿਹੜਾ ਅੰਦਰੋਂ ਹਾਰਮੋਨ ਬਣਦਾ ਨਾ, ਜਿਹਦੇ ਨਾਲ ਅੰਦਰੋਂ ਵੀਰਜ ਦੀ ਪ੍ਰੋਡਕਸ਼ਨ ਹੁੰਦੀ ਹੈ, ਸਭ ਕੁਝ ਹੁੰਦਾ, ਬ੍ਰੇਨ ਵੱਲੋਂ ਪ੍ਰਾਈਵੇਟ ਪਾਰਟ ਨੂੰ ਸਿਗਨਲ ਜਾਂਦਾ, ਜਿਹਦੇ ਨਾਲ ਬਲੱਡ ਸਰਕੂਲੇਟ ਹੁੰਦਾ, ਸਭ ਕੁਝ ਹੁੰਦਾ। ਉਹ ਜਿਹੜਾ ਕੰਮ ਸਾਰਾ ਚੱਲਣਾ, ਉਹ ਚੱਲਣਾ ਥਰੂ ਹਾਰਮੋਨ, ਜਿਹਨੂੰ ਆਪਾਂ ਟੈਸਟੋਸਟੇਰੋਨ ਕਹਿੰਦੇ ਹਾਂ। ਟੈਸਟੋਸਟੇਰੋਨ ਦੀ ਪ੍ਰੋਡਕਸ਼ਨ ਕਰਨੀ ਹੈ, ਜਿਹਨੂੰ ਕਹਿੰਦੇ ਵੀ ਪੰਜਾਬੀ ਦੇ ਵਿੱਚ ਮੂਡ ਬਣਾਊਗਾ।
ਓਕੇ, ਜੀ ਜੀ।
ਹਾਂਜੀ।
ਹੋਰ ਕੀ ਕੀ ਚੀਜ਼ ਹੈਗੀ ਹੈ ਜੀ ਇਸ ਨੁਸਖੇ ਦੇ ਵਿੱਚ ਤੁਹਾਡੇ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਇਹਨੇ ਜਿਹੜੀ ਤੁਹਾਡੀ ED ਦੀ ਪ੍ਰੋਬਲਮ ਹੈ, ਇਰੈਕਟਾਈਲ ਡਿਸਫੰਕਸ਼ਨ ਦੀ, ਜਿਹਦੇ ਪ੍ਰਾਈਵੇਟ ਪਾਰਟ ਦੇ ਵਿੱਚ ਬਲੱਡ ਘੱਟ ਆਉਂਦਾ ਜਾਂ ਨਹੀਂ ਆਉਂਦਾ, ਜਾਂ ਆਉਂਦਾ ਤੇ ਫਿਰ ਟਿਕਦਾ ਨਹੀਂ, ਇਸ ਚੀਜ਼ ਨੂੰ ਮਸਲਾ ਹੱਲ ਹੋਣਾ। ਦੂਜੇ ਨੰਬਰ ਤੇ ਇਹਨੇ ਉਹ ਪ੍ਰੋਬਲਮ ਨੂੰ ਹੱਲ ਕਰਨਾ ਜਿਹੜੇ ਕਹਿੰਦੇ ਵੀ ਜਾਨ ਆਉਣ ਦਾ ਸਮਾਂ ਲੱਗਦਾ ਬਸ।
ਜੀ ਜੀ ਜੀ
ਤੇ ਉਹ ਚੀਜ਼ ਹੈ। ਹੁਣ ਮੈਂ ਸਿੱਧਾ ਤੁਹਾਨੂੰ ਨੁਸਖੇ ਬਾਰੇ ਦੱਸਦਾ ਵਾਂ ਵੀ ਬਹੁਤ ਆਸਾਨ ਨੁਸਖਾ। ਤੁਸੀਂ ਇਹ ਜਿਹੜਾ ਹੈਗਾ ਬੀਜ ਲੈਣਾ।
ਪਰ ਆਂਵਲਾ ਕੀ ਕਰੇਗਾ ਜੀ? ਆਂਵਲਾ ਕੀ ਚੀਜ਼ ਹੈ?
ਆਮਲੇ ਨੇ ਪਿੱਛੋਂ ਧੱਕ ਪਾਣੀ ਪੂਰੀ, ਤੁਸੀਂ ਦੇਖੋ ਤਾਂ ਸਹੀ ਆਮਲੇ ਨੇ ਕੀ ਕਰਨਾ। ਇਹਨਾਂ ਬੀਜਾਂ ਦੇ ਵਿੱਚ ਇਹ ਇਹ ਚੀਜ਼ਾਂ ਪਾਈਆਂ ਜਾਂਦੀਆਂ ਨੇ, vitamin C, vitamin K, potassium ਤੇ ਕਾਪਰ ਪਾਇਆ ਜਾਂਦਾ। ਤੇ ਜਿਹੜਾ ਆਮਲਾ ਜੀ, ਇਹਨੂੰ ਆਪਾਂ ਦੋਨਾਂ ਚੀਜ਼ਾਂ ਨੂੰ ਇਕੱਠੇ ਜੁਆਇਨ ਕਰ ਦਈਏ, ਜਿਹੜਾ ਇਹਦਾ ਕਰੰਟ ਹੈ, ਜਿਹੜਾ ਇਹਦਾ ਫਾਇਦਾ, ਉਹ ਜ਼ਿਆਦਾ ਨਹੀਂ, 10 ਗੁਣਾ ਵੱਧ ਜਾਂਦਾ।
ਜੀ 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 ਅੱਛਾ, ਤੇ ਫਿਰ ਇਹ ਨੁਸਖਾ ਫਾਰਮੂਲਾ ਇਹ ਕੀ ਚੀਜ਼ ਹੈ ਜੀ?
ਹਾਂਜੀ। ਇਹ ਦੇਖੋ ਜੀ, ਇਹਦੇ ਵਿੱਚ ਕੁਛ ਨਹੀਂ ਜੀ, ਇਹਦੇ ਵਿੱਚ ਪਾਣੀ ਪਾਇਆ ਜਾ ਰਿਹਾ। ਇਹ ਜਿਹੜੇ ਬੀਜ ਨੇ, ਜਿਹੜੇ ਸਾਡੇ ਲਾਈਫ ਚੇਂਜਰ ਜਿਹੜੀ ਹੈਗੀ ਹੈ ਬੀਜ, ਇਹਨਾਂ ਦੇ ਵਿੱਚ ਜੇ
ਗਰਮ ਪਾਣੀ ਹੈ ਜੀ ਤਾਂ ਭਾਫਾਂ ਮਾਰ ਰਿਹਾ ਜੀ?
ਹਾਂਜੀ, ਗਰਮ ਪਾਣੀ ਪਾਣਾ ਇਹਨੂੰ। ਗਰਮ ਪਾਣੀ ਪਾ ਕੇ ਇਹਨੂੰ ਰਾਤ ਨੂੰ ਇੱਦਾਂ ਛੱਡ ਦੇਣਾ।
ਠੀਕ ਹੈ।
ਜਦੋਂ ਸਵੇਰੇ ਤੁਸੀਂ ਉੱਠੋਗੇ, ਇਹਨੂੰ ਨਿਰਣੇ ਕਾਲਜੇ ਪਾਣੀ ਨੂੰ, ਬਸ ਅੱਜ ਦਾ ਬੀਜ ਪਾਏ ਨੇ ਇਹਦੇ ਵਿੱਚ।
ਹੂੰ ਹੂੰ
ਗੇਮ ਚੇਂਜਰ ਬੀਜ ਪਾਏ ਨੇ। ਗੇਮ ਚੇਂਜਰ ਬੀਜ ਨਾਲ ਇਹਦਾ ਰੰਗ ਜਿਹੜਾ, ਤੁਸੀਂ ਸਵੇਰੇ ਉੱਠੋਗੇ ਤੇ ਹੋਰ ਜ਼ਿਆਦਾ ਇਹਦਾ ਜਿਹੜਾ ਰੰਗ ਚੇਂਜ ਹੋਇਆ ਹੋਏਗਾ। ਤੇ ਇਹਨੂੰ ਪਾਣੀ ਨੂੰ ਇੱਦਾਂ ਕਰਕੇ ਪੋਣੀ ਨਾਲ ਪੁਣ ਕੇ ਤੇ ਇੱਦਾਂ ਕਰਕੇ ਇਹਨੂੰ ਬਸ ਤੁਸੀਂ ਕੰਜ਼ਿਊਮ ਕਰਨਾ।
ਜੀ, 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 ਜੀ।
ਕੰਜ਼ਿਊਮ ਕਰਨਾ ਤੇ ਇਹ ਇੰਨਾ ਆਮਲਾ ਲੈਣਾ ਜੀ।
ਇੰਨਾ ਕੁ ਇੱਕ ਟੁਕੜਾ ਜੀ?
ਹਾਂ, ਇੱਕ ਫਾੜੀ ਲੈਣੀ ਹੈ ਜੀ, ਜਿੱਦਾਂ ਸੰਤਰੇ ਦੀ ਫਾੜੀ ਹੁੰਦੀ ਹੈ। ਅੱਛਾ। ਉੱਦਾਂ ਇਹਦੀ ਫਾੜੀ ਹੈ। ਇੱਦਾਂ ਕਰਕੇ ਪਾਣੀ ਪੀਣਾ ਹੈ। ਇੱਦਾਂ ਪਾਣੀ ਪੀ ਕੇ ਤੇ ਉੱਤੋਂ ਆਹ ਆਮਲਾ ਜਿਹੜਾ ਇੰਨਾ ਖਾ ਲੈਣਾ ਬਸ। ਆਹ ਤੁਹਾਡਾ ਨੁਸਖਾ ਤਿਆਰ। ਜੋ ਇਹਨੇ ਫਿਰ ਬੰਬ ਬੁਲਾਣੇ ਨੇ, ਸਰੀਰ ਚੋਂ ਕਰੰਟ ਕੱਢਣਾ।
Game change.
Game ਮੈਂ ਕਿਹਾ ਜਮਾਂ ਹੀ ਚੇਂਜ ਹੋ ਜਾਣੀ ਹੈ। ਅੱਛਾ। ਜਿਹਨੂੰ ਪੰਜਾਬੀ 'ਚ ਕਹਿੰਦੇ ਵੀ ਫੱਟੇ ਚੱਕੇ ਜਾਣਗੇ, ਮੁੱਛਾਂ ਖੜ੍ਹੀਆਂ ਹੋ ਜਾਣਗੀਆਂ, ਬਹਿ ਜਾ ਬਹਿ ਜਾ ਹੋ ਜੂਗੀ, ਧੰਨ ਧੰਨ ਕਰਾ ਦੂਗਾ।
ਅੱਛਾ, ਤੇ ਡਾਕਟਰ ਸਾਹਿਬ, ਇੱਕ ਹੋਰ ਬੜਾ ਹੈਗਾ ਚੀਜ਼ ਹੈਗੀ ਹੈ, ਜਿਨ੍ਹਾਂ ਨੇ ਨੁਸਖੇ ਫਾਰਮੂਲੇ ਵਰਤਦੇ ਨੇ, ਕਈ ਵਾਰ ਉਹਨਾਂ ਨੂੰ ਕੋਈ ਫਰਕ ਵੀ ਨਹੀਂ ਪੈਂਦਾ, ਬਹੁਤੇ ਨੂੰ ਫਰਕ ਪੈ ਜਾਂਦਾ, ਬਹੁਤੇ ਨੂੰ ਨਹੀਂ ਪੈਂਦਾ, ਕਈਆਂ ਨੂੰ ਬਿਲਕੁਲ ਹੀ ਨਹੀਂ ਪੈਂਦਾ। ਉਹਦਾ ਕੀ ਕਾਰਨ ਤੁਸੀਂ ਲੱਭਿਆ ਹੋਇਆ ਜੀ?
ਦੇਖੋ, ਇੱਦਾਂ ਹੁੰਦਾ, ਪਹਿਲੀ ਗੱਲ ਤੇ ਜਿਹੜਾ ਵੀ ਕੋਈ ਵੀ ਫਾਰਮੂਲਾ ਆਪਾਂ ਦੱਸਦੇ ਹਾਂ ਨਾ, ਉਹ ਦੱਸਦੇ ਹਾਂ ਐਜੂਕੇਸ਼ਨਲ ਪਰਪਸ ਤੇ, ਇੱਕ ਅਵੇਅਰਨੈਸ ਸਪਰੈਡ ਕਰਨ ਲਈ। ਦੂਜੀ ਗੱਲ ਜਿਹੜੀ ਮੇਨ ਗੱਲ ਹੈ, ਉਹ ਆਹ ਹੈ ਵੀ ਕੋਈ ਵੀ ਇਲਾਜ ਬਿਨਾਂ ਟੈਸਟਾਂ ਤੋਂ ਸੰਭਵ ਨਹੀਂ ਹੈਗਾ। ਓਕੇ। ਤੁਸੀਂ ਈਵਨ ਮੇਰੇ ਕੋਲ ਆ ਕੇ ਜਦੋਂ ਮਰਜ਼ੀ ਇਸ ਚੀਜ਼ ਨੂੰ ਕ੍ਰੋਸ ਚੈੱਕ ਕਰ ਲਓ, ਕੋਈ ਗਾਹਕ ਬਣਾ ਕੇ ਭੇਜ ਦਿਓ। ਮੈਂ ਕਿਸੇ ਨੂੰ ਟੈਸਟਾਂ ਤੋਂ ਬਗੈਰ ਕਦੀ ਦਵਾਈ ਨਹੀਂ ਦਿੰਦਾ। ਜਿਹੜਾ ਵੀ ਮੇਰਾ ਵੀਰ ਮੇਰੇ ਕੋਲ ਸਲਾਹ ਲੈਣੀ ਚਾਹੁੰਦਾ ਜਾਂ ਨੁਸਖੇ ਬਾਰੇ ਪੁੱਛਣਾ ਚਾਹੁੰਦਾ, ਜ਼ਰੂਰ ਪੁੱਛੇ, ਮੋਸਟ welcome. ਆਪਣਾ WhatsApp 'ਤੇ ਮੈਨੂੰ ਪਹਿਲਾਂ ਟੈਸਟ ਭੇਜ ਦੇ, ਟੈਸਟ ਦਾ ਨਾਂ ਨੋਟ ਕਰ ਲਓ। ਯੂਰਿਨ ਦਾ ਟੈਸਟ ਰੂਟੀਨ ਵਾਲਾ, ਸੀਮਨ ਦਾ ਟੈਸਟ ਰੂਟੀਨ ਵਾਲਾ, ਟੈਸਟੋਸਟੇਰੋਨ ਦਾ ਟੋਟਲ ਟੈਸਟ। ਆਹ ਤਿੰਨ ਟੈਸਟ ਭੇਜ ਕੇ ਜਿਹੜਾ ਮਰਜ਼ੀ ਮੇਰਾ ਵੀਰ ਮੇਰੇ ਕੋਲ ਨੁਸਖਾ ਪੁੱਛ ਲੇ, ਆਪਣੇ ਅੰਦਰ ਦੇ ਹਾਲਾਤ ਪੁੱਛ ਲੇ। ਮੈਂ ਨਹੀਂ ਚਾਹੁੰਦਾ ਵੀ ਮੇਰੇ ਕੋਲ ਇਲਾਜ ਕਰਾਓ, ਮੇਰੇ ਤੋਂ ਸਿਆਣੇ ਸਿਆਣੇ ਵੈਦ ਹੋਰ ਬੈਠੇ ਨੇ, ਜਿਹੜੇ ਚੰਗੀ ਤਰ੍ਹਾਂ ਵਧੀਆ ਇਲਾਜ ਕਰਦੇ ਨੇ, ਬਹੁਤ ਸੂਝਵਾਨ ਨੇ। ਜਿਹਦੇ ਕੋਲ ਮਰਜ਼ੀ, ਜਿੱਥੇ ਤੁਹਾਡਾ ਮਨ ਮੰਨਦਾ ਉੱਥੇ ਇਲਾਜ ਕਰਾਓ, ਪਰ ਜਿਹੜੀ ਸਲਾਹ ਹੈ ਉਹ ਫ੍ਰੀ ਆਫ ਕੋਸਟ ਤੁਹਾਨੂੰ ਸਲਾਹ ਦਿੱਤੀ ਜਾਏਗੀ। ਬਸ ਉਹਦੇ ਵਿੱਚ ਸ਼ਰਤ ਇੱਕੋ ਹੀ ਹੈ ਵੀ ਆਪਣੇ ਜਿਹੜੇ ਤਿੰਨ ਟੈਸਟ ਨੇ ਜਾਂ ਮੈਨੂੰ WhatsApp 'ਤੇ ਭੇਜੇ ਹੋਣ ਜਾਂ ਤੁਸੀਂ ਆਪ ਆ ਕੇ ਲੈ ਜਾਓ, ਮੈਂ ਤੁਹਾਨੂੰ ਸਾਰੀਆਂ ਤੁਹਾਡੇ ਅੰਦਰ ਦੇ ਹਾਲਾਤ ਦੱਸ ਦਾਂਗਾ। ਉਸ ਤੋਂ ਬਾਅਦ ਇਲਾਜ ਤੁਸੀਂ ਜਦੋਂ ਮਰਜ਼ੀ ਕਰਾਓ। ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਮੈਂ ਜਲੰਧਰ ਬੱਸ ਸਟੈਂਡ ਦੇ ਕੋਲ ਨਰਿੰਦਰ ਸਿਨੇਮੇ ਦੇ ਸਾਹਮਣੇ ਪੀਰ ਬਾਬਾ ਮਾਰਕੀਟ 'ਤੇ ਨੁੱਕਰ ਵਾਲੀ ਦੁਕਾਨ ਹੈ, ਬਾਹਰ ਬੋਰਡ ਲੱਗਾ ਹੋਇਆ ਸਿਕੰਦਰ ਹਰਬਲ ਕੇਅਰ ਦਾ, ਇੱਥੇ ਮਿਲਦਾ ਵਾਂ। ਐਤਵਾਰ ਨੂੰ ਸਾਡੀ ਛੁੱਟੀ ਹੁੰਦੀ ਹੈ। ਜਿਹੜਾ ਮਰਜ਼ੀ ਜਦੋਂ ਮਰਜ਼ੀ ਮੈਨੂੰ WhatsApp 'ਤੇ ਆਪਣੇ ਟੈਸਟ ਭੇਜ ਕੇ ਆਪਣੇ ਰੋਗ ਬਾਰੇ ਜੋ ਵੀ ਇਨਫੋਰਮੇਸ਼ਨ ਚਾਹੀਦੀ ਤੁਸੀਂ ਲੈ ਸਕਦੇ ਹੋ।